School 'ਚ ਮੁੰਡੇ ਨੇ ਪਾਈ ਅਜਿਹੀ ਬੋਲੀ ਕਿ ਮੈਡਮ ਵੀ ਹੋ ਗਈ ਹੈਰਾਨ। ਪਤੰਦਰ ਨੇ ਕਹਿ ਹੀ ਦਿੱਤੀ ਮੈਡਮ ਨੂੰ ਇਦਾਂ ਦੀ ਗੱਲ ਕਿ ਮੈਡਮ ਵੀ ਹੋ ਗਈ ਪਾਣੀਓਂ ਪਾਣੀ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਰਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਹਾਲ ਹੀ ਵਿੱਚ ਇੱਕ ਸਕੂਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪ੍ਰੋਗਰਾਮ ਚੱਲਦਾ ਪਿਆ ਸੀ ਤੇ ਇਸ ਪ੍ਰੋਗਰਾਮ ਦੇ ਦੌਰਾਨ ਮੈਡਮ ਨੇ ਇੱਕ ਬੱਚੇ ਨੂੰ ਸਟੇਜ ਤੇ ਸੱਦਿਆ ਤੇ ਕਿਹਾ ਕਿ ਚੱਲ ਬੋਲੀ ਸੁਣਾ, ਤੇ ਪਤੰਦਰ ਨੇ ਇਦਾਂ ਦੀ ਬੋਲੀ ਸੁਣਾਈ ਕਿ ਬੋਲੀ ਵਿੱਚ ਕਹਿ ਦਿੱਤਾ ਕਿ ਮੇਰੀ ਮੈਡਮ ਦੀ ਬਾਂਦਰ ਵਰਗੀ ਬੂਥੀ। ਇਸ ਤੋਂ ਬਾਅਦ ਫਿਰ ਮੈਡਮ ਨੂੰ ਜਦੋਂ ਗੁੱਸਾ ਜਿਹਾ ਆਇਆ, ਮੈਡਮ ਨੇ ਕਿਹਾ ਕਿ ਹੁਣ ਫਿਰ ਬੋਲੀ ਪਾ ਕੇ ਦੱਸ, ਤੇ ਪਤੰਦਰ ਨੇ ਫਿਰ ਮੈਡਮ ਦੇ ਹੱਕ 'ਚ ਬੋਲੀ ਪਾ ਦਿੱਤੀ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਇਸ ਛੋਟੀ ਜਿਹੀ ਵੀਡੀਓ ਕਲਿੱਪ ਵੱਲ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ ਅੱਜ ਕੱਲ ਕੁੜੀਆਂ ਦੀ।
ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ।
ਹੋਰ ਆਂਦੀ ਹੈ ਬੋਲੀ? ਪਹਿਲਾਂ ਮੈਨੂੰ ਇਹ ਦੱਸ, ਇਹ ਬੋਲੀ ਕਿਹਨੇ ਸਿਖਾਈ ਹੈ ਤੈਨੂੰ? ਤੂੰ ਮੈਨੂੰ ਦੱਸ, ਮੇਰੀ ਬਾਂਦਰ ਵਰਗੀ ਬੂਥੀ ਲੱਗਦੀ ਆ? ਹੈ ਨਾ ਦੱਸ ਪਹਿਲਾਂ ਮੈਨੂੰ, ਮੈਂ ਸੋਹਣੀ ਨਹੀਂ ਹੈਗੀ? ਲੈ। ਹਾਂ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ
ਰੰਗ ਵੇ।
ਹੋ ਮੇਰੀ ਮੈਡਮ ਦਾ ਗੋਰਾ ਗੋਰਾ
ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ।
ਹਾਂਜੀ, ਫਿਰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।